ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ। ਜੋ ਸਭਨਾਂ ਦਾ ਸਾਂਝਾ ਹੁੰਦਾ, ਉਸ ਵਿੱਚ ਸਬਰ ਬਥੇਰਾ।
ਆਹਾ।
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ, ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ, ਤੁਹਾਨੂੰ ਜਵਾਬ ਮਿਲ ਗਿਆ।
ਆਹਾ।
ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ। ਜੋ ਸਭਨਾਂ ਦਾ ਸਾਂਝਾ ਹੁੰਦਾ, ਉਸ ਵਿੱਚ ਸਬਰ ਬਥੇਰਾ।
ਆਹਾ।
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ, ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ।
ਹਾਂ।
ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ ਓਮ ਦੀ ਫਿਲਮਸ ਔਰ ਸੁਵਿਧਾ ਸਾਨੀ ਔਰ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ।
ਸਾਨੀ ਸਾਹਿਬ। ਐਂਡ ਸੁਵਿਧਾ। ਆਹਾ।
ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ, ਤੁਹਾਨੂੰ ਜਵਾਬ ਮਿਲ ਗਿਆ।
ਆਹਾ।
ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ। ਜੋ ਸਭਨਾਂ ਦਾ ਸਾਂਝਾ ਹੁੰਦਾ, ਉਸ ਵਿੱਚ ਸਬਰ ਬਥੇਰਾ।
ਆਹਾ।
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ, ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ।
ਹਾਂ।
ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ ਓਮ ਦੀ ਫਿਲਮਸ ਔਰ ਸੁਵਿਧਾ ਸਾਨੀ ਔਰ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ।
ਸਾਨੀ ਸਾਹਿਬ। ਐਂਡ ਸੁਵਿਧਾ। ਆਹਾ।
ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ, ਤੁਹਾਨੂੰ ਜਵਾਬ ਮਿਲ ਗਿਆ।
ਆਹਾ।
ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ।